ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲ ਕਰ ਰਹੇ ਹੋ। ਸੋ ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੀਰਤਨ ਸੋਹਿਲੇ ਦੀ ਪਾਵਨ ਵਿਚਾਰ ਕਰ ਰਹੇ ਸੀ ਤੇ ਪਾਵਨ ਪੰਕਤੀ ਪੜ੍ਹ ਰਹੇ ਸੀ ਆਪਾਂ, ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਰਾ। ਸੱਚੇ ਪਾਤਸ਼ਾਹ ਜੀ ਨੇ ਵਿਆਹ ਦੀ ਤਰ੍ਹਾਂ ਮੌਤ ਦਾ ਵੀ ਸਾਲ ਤੇ ਦਿਨ ਆਦਿ ਲਿਖਿਆ ਜਾਂਦਾ ਹੈ। ਸਤਿਗੁਰੂ ਜੀ ਫਰਮਾਉਂਦੇ, ਕਹਿੰਦੇ ਵਿਆਹ ਦੀ ਤਰ੍ਹਾਂ ਮੌਤ ਦਾ ਵੀ ਸਾਲ ਤੇ ਦਿਨ ਆਦਿ ਲਿਖਿਆ ਜਾਂਦਾ ਹੈ। ਮਰਨ ਲਿਖਾਏ, ਹਾਂਜੀ, ਮਰਨ ਲਿਖਾਏ ਮੰਡਲ ਮੈਂ ਆਏ, ਇਦਾਂ ਹੀ ਹੈ ਨਾ। ਫਿਰ ਹੋਰ ਕਿਹੜਾ ਵਚਨ ਹੈ? ਜਿਹਾ ਚੀਰੀ ਲਿਖਿਆ, ਜਿਹਾ ਚੀਰੀ ਲਿਖਿਆ, ਪੜ੍ਹਦੇ ਆ ਨਾ।
ਜਿਹਾ ਚੀਰੀ ਲਿਖਿਆ ਤੇਹਾ ਕਰਮ ਕਮਾਹੇ, ਘੱਲੇ ਆਵੈ ਨਾਨਕਾ ਸਦੇ ਉੱਠ ਜਾਏ। ਪੜ੍ਹਦੇ ਆ ਨਾ ਆਪਾਂ ਭਜਨ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸਦੇ ਉੱਠ ਜਾਏ। ਇਹ ਲਿਖਿਆ ਨਾ ਗੁਰੂ ਨੇ, ਲਿਖਤਾਂ ਹੋਈਆਂ ਪਿਆਰਿਓ, ਆਖੋ ਸਤਿਨਾਮ, ਲਿਖਤਾਂ ਹੋਈਆਂ ਸਾਡੇ, ਇਸ ਕਰਕੇ ਲਿਖੇ ਜਾਂਦੇ ਆ। ਉਸ ਸੰਦਰਭ ਵਿੱਚ ਵੀ ਸਤਿਗੁਰੂ ਜੀ ਫਰਮਾਉਂਦੇ, ਕਹਿੰਦੇ ਆ ਭਾਈ ਜੀਵ ਰੂਪ ਇਸਤਰੀ ਦਾ ਕਾਲ ਰੂਪੀ ਲਾੜੇ ਨਾਲ ਵਿਆਹ। ਹਾਂਜੀ, ਕਾਲ ਰੂਪੀ ਲਾੜੇ ਦੇ ਨਾਲ ਵਿਆਹੇ ਜਾਣ ਲਈ, ਭਾਵ ਮਰ ਜਾਣ ਲਈ ਸਾਲ ਆਦਿ ਨਿਸ਼ਚਿਤ ਸਮਾਂ ਤੇ ਗਿਣ ਕੇ ਸਵਾਸਾਂ ਨੂੰ ਲਿਖਿਆ ਗਿਆ। ਇਸ ਲਈ ਜੀਵ ਰੂਪ ਇਸਤਰੀ ਨੂੰ ਚਾਹੀਦਾ ਹੈ ਕਿ ਮਹਾਤਮਾ ਰੂਪੀ ਸਖੀਆਂ ਨਾਲ ਮਿਲ ਕੇ ਪ੍ਰੇਮ ਰੂਪੀ ਤੇਲ ਆਪਣੇ ਅੰਤঃਕਰਨ ਰੂਪੀ ਸਿਰ ਵਿੱਚ ਪਾਉਣਾ ਕਰੇ। ਸਾਏ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਆਹ ਬਾਹਰਲੇ ਸਾਏ ਤਾਂ ਬਦਲੇ ਜਾ ਸਕਦੇ ਆ, ਕਿਉਂ ਬਈ? ਵਿਆਹ ਦੀਆਂ ਡੇਟਾਂ ਅੱਗੇ ਪਿੱਛੇ ਕੀਤੀਆਂ ਜਾ ਸਕਦੀਆਂ, ਪਰ ਕਹਿੰਦੇ ਜਿਹੜਾ ਉਹ ਸਾਹਾ ਲਿਖਿਆ ਨਾ ਪ੍ਰਮਾਤਮਾ ਦਾ, ਸਾਹਾ ਹੁਕਮ ਰਜਾਏ ਸੋ ਨਾ ਟਲੈ, ਜੋ ਪ੍ਰਭ ਕਰੇ ਬਲਰਾਮ ਜੀਓ। ਪਿਆਰਿਓ, ਨਹੀਂ ਟਲਦਾ। ਇਸ ਕਰਕੇ ਸਤ ਸੰਗਤ ਨਾਲ ਮਿਲ ਕਰਕੇ ਆਪਣੇ ਅੰਤঃਕਰਨ ਰੂਪੀ ਸਿਰ ਵਿੱਚ ਵੈਰਾਗ ਰੂਪੀ ਭਾਵ ਪ੍ਰੇਮ ਰੂਪੀ ਤੇਲ ਪਾਉਣਾ ਕਰੀਏ। ਤੇ ਕੀ ਕਹਿਣਾ ਫਿਰ? ਦੇਹੋ ਸੱਜਣ ਆਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਇਸ ਪ੍ਰਕਾਰ ਜੀਵ ਰੂਪ ਇਸਤਰੀ ਮਹਾਤਮਾ ਰੂਪ ਸਖੀਆਂ ਨੂੰ ਬੇਨਤੀ ਕਰੇ ਕਿ ਮਹਾਤਮਾ ਰੂਪੀ ਸਖੀਓ, ਤੁਸੀਂ ਮੈਨੂੰ ਐਸੀਆਂ ਅਸੀਸਾਂ ਦੇਵੋ ਜਿਨ੍ਹਾਂ ਅਸੀਸਾਂ ਦੇ ਸਦਕਾ ਮੇਰਾ ਉਸ ਪਰਮੇਸ਼ਰ ਰੂਪ ਪਤੀ ਮਾਲਕ ਨਾਲ ਮਿਲਾਪ ਹੋ ਜਾਵੇ। ਅਸੀਸਾਂ ਦੇਵੋ, ਭਗਤ ਕਰੇ ਵੋ, ਮਿਲਿਆ ਕਾ ਕਿਆ ਮੇਲੋ।
ਆ ਅਸੀਸ ਗੁਰੂ ਦੇ ਚਰਨਾਂ 'ਚੋਂ ਲੈਣੀ ਹੈ ਪਿਆਰਿਓ, ਆਖੋ ਸਤਨਾਮ। ਆ ਅਸੀਸ ਲੈਣੀ ਹੈ। ਭਈ ਪ੍ਰਾਪਤ ਮਾਨੁਖ ਦੁਵਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ। ਪੜ੍ਹਿਆ ਨਾ ਪਰਸੋਂ ਚੌਥੇ ਅਸੀਸ ਵੀ ਮਾਲਕਾ ਤੁਸੀਂ ਮੈਨੂੰ ਮਨੁੱਖਾ ਦੇਹੀ ਦਿੱਤੀ ਹੈ, ਇਸ ਮਨੁੱਖਾ ਦੇਹੀ ਨੂੰ ਸਫਲਾ ਕਰਨ ਵਾਸਤੇ ਮਹਾਰਾਜ ਨਾਮ ਦੀ ਦਾਤ ਦੇ ਦਿਓ, ਨਾਮ ਦੀ ਦਾਤ। ਬਿਸਰ ਨਹੀਂ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਆ ਬੇਨਤੀ ਹੈ। ਗੁਰੂ ਸਾਡਾ ਮਿੱਤਰ ਹੈ ਜੀ, ਆਖੋ ਸਤਨਾਮ। ਮਿੱਤਰ ਹੈ ਸਾਡਾ। ਬਣਾਇਆ ਮਿੱਤਰ ਕਿ ਨਹੀਂ ਬਣਾਇਆ ਮਹਾਰਾਜ? ਜੇ ਨਹੀਂ ਪਤਾ ਤਾਂ ਦੱਸ ਦੇ ਫਿਰ ਕਿੱਥੇ ਬਣਾਇਆ। ਲੈ ਫਿਰ ਸੁਣੋ, ਕਹਿੰਦੇ ਸੋ ਸਿੱਖ ਸਖਾ, ਸਖਾ ਦਾ ਭਾਵ ਹੈ ਫਰੈਂਡ, ਮਿੱਤਰ, ਯਾਰ, ਦੋਸਤ, ਬੈਲੀ, ਹਾਣੀ। ਕਹਿਤਾ ਨਾ ਮਹਾਰਾਜ ਨੇ, ਕਹਿੰਦੇ ਸੋ ਸਿੱਖ ਸਖਾ ਬੰਧਪ, ਫਿਰ ਮਹਾਰਾਜ ਨੇ ਰਿਸ਼ਤੇਦਾਰ ਵੀ ਬਣਾ ਲਿਆ। ਸੋ ਸਿੱਖ ਸਖਾ ਬੰਧਪ ਹੈ ਭਾਈ, ਭਰਾ ਬਣਾ ਲਿਆ। ਜੋ ਗੁਰ ਕੇ ਭਾਣੇ ਵਿੱਚ ਆਵੇ, ਜਿਹੜਾ ਗੁਰੂ ਦੇ ਭਾਣੇ ਵਿੱਚ ਆਉਂਦਾ, ਗੁਰੂ ਦੀ ਆਗਿਆ ਵਿੱਚ ਆਉਂਦਾ ਹੈ। ਇਸ ਕਰਕੇ ਗੁਰੂ ਸਖਾ ਹੈ ਸਾਡਾ, ਗੁਰੂ ਸਾਰਾ ਸਾਡਾ ਮਿੱਤਰ ਹੈ। ਅੱਗੇ ਪੜ੍ਹਾਂਗੇ, ਮਹਾਰਾਜ ਮਿੱਤਰ ਹੋ ਕੇ ਬੇਨਤੀਆਂ ਕਰਦੇ ਨੇ, ਕਰੋ ਬੇਨਤੀ ਸੁਣੋ ਮੇਰੇ ਮੀਤਾ। ਆਪਣਾਪਨ ਜਨਾ ਕੇ ਸਿੱਖ ਨੂੰ ਬੇਨਤੀ ਕਰਦੇ ਆ, ਨਾ ਕਿ ਹੁਕਮ ਕਰਦੇ ਆ। ਆਖੋ ਸਤਨਾਮ, ਨਾ ਕਿ ਹੁਕਮ ਕਰਦੇ ਆ। ਕਿੱਡੇ ਪਿਆਰ ਦੀ ਭਾਸ਼ਾ ਸਾਧ ਸੰਗਤ। ਕਿਉਂ ਬਈ? ਇਸ ਕਰਕੇ ਬੇਨਤੀ ਕਰੀਏ ਕਿ ਭਾਈ ਪਰਮੇਸ਼ਰ ਜੀ ਕਿਰਪਾ ਕਰੋ, ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾ ਸੁਮਿਲ। ਅਰਦਾਸ ਵਿੱਚ ਵੀ ਕਹਿੰਦੇ ਆਪਾਂ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਜਿਨ੍ਹਾਂ ਨੂੰ ਮਿਲ ਕੇ ਪਰਮੇਸ਼ਰ ਜੀ ਤੁਹਾਡਾ ਨਾਮ ਚਿੱਤ ਆਵੇ। ਇਹ ਬਖਸ਼ਿਸ਼ਾਂ ਗੁਰੂ ਨਾਨਕ ਦੇ ਦਰ ਘਰ ਤੋਂ ਹੋਣਗੀਆਂ। ਫਿਰ ਗੁਰੂ ਨਾਨਕ ਨੇ ਕਿਰਪਾ ਕਰ ਦਿੱਤੀ। ਨਹੀਂ ਕਿਰਪਾ ਮੰਜਿਆਂ ਤੇ ਪਿਆ ਨਹੀਂ ਹੋਣੀ। ਆਖੋ ਸਤਨਾਮ, ਮੰਜਿਆਂ ਤੇ ਪਿਆ ਨਹੀਂ ਕਿਰਪਾ ਹੋਣੀ।
ਆਏ ਨਹੀਂ ਹੁੰਦੀ। ਪੜ੍ਹੇ ਸੁਣੇ ਕਿਆ ਹੋਏ ਜੋ ਸਹਿਜ ਨਾ ਮਿਲੇ। ਪੜ੍ਹੇ ਸੁਣੇ ਦੀ ਗੱਲ ਵੀ ਹੈ ਨਾ, ਆਪਾਂ ਕਹਿੰਦੇ ਵੀ ਚਲ ਸਪੀਕਰ ਚੱਲੀ ਜਾਂਦਾ, ਸੁਣੀ ਜਾਂਦਾ, ਬਾਬਾ ਰੋਜ਼ ਹੀ ਕਹਿ ਦਿੰਦਾ ਵੀ ਸੁਣ ਤੇ ਪੁਨੀਤ, ਸੁਣਨ ਵਾਲੇ ਪੁਨੀਤ ਨੇ, ਸੁਣ ਤੇ ਪੁਨੀਤ ਕਹਤੇ ਪਵਿੱਤ। ਵੀ ਕਹਿਣ ਵਾਲੇ ਨਾਲੋਂ ਤਿੰਨ ਗੁਣਾ ਫਲ ਜ਼ਿਆਦੇ ਵੀ ਸੁਣਨ ਚ ਮਿਲਦਾ, ਵੀ ਚੱਲ ਮੰਜੇ ਤੇ ਭਾਈ ਸੁਣ ਲੈਣੇ, ਸੁਣੀ ਤਾਂ ਜਾਂਦਾ ਹੀ ਆ। ਆਏ ਕਈ ਇਹੋ ਜਿਹੇ ਵੀ ਆ, ਆਏ ਨਹੀਂ ਗੱਲ ਬਣਨੀ। ਫਿਰ ਇਹਦੇ ਬਾਰੇ ਵੀ ਦੱਸ ਦੇਣਾ, ਪੜ੍ਹੇ ਸੁਣੇ ਕਿਉ ਹੋਈ ਜੋ ਸਹਿਜ ਨਾ ਮਿਲੋ। ਸਹਿਜ ਤਾਂ ਆਇਆ ਨਹੀਂ, ਵਿਸ਼ਵਾਸ ਤਾਂ ਦ੍ਰਿੜਤਾ ਤਾਂ ਆਈ ਨਹੀਂ ਨਾ। ਕੀ ਉੱਠ ਕੇ ਇਸ਼ਨਾਨ ਕਰ ਲਿਆ? ਕਿਉਂ ਬਈ ਕਰ ਲਿਆ ਕਿ? ਸੋ ਸੁਖ ਸਖਾ ਬੰਧਪ ਹੈ ਭਾਈ ਜੋ ਗੁਰ ਕੇ ਭਾਣੇ, ਭਾਣਾ ਗੁਰੂ ਦੀ ਆਗਿਆ ਹੈ ਜੀ। ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲ ਗੁਰ ਹਰ ਨਾਮ। ਹਾਂਜੀ, ਧਿਆ ਲਿਆ। ਫਿਰ ਕੀ ਕਹਿੰਦੇ? ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰ ਅੰਮ੍ਰਿਤ ਸਰ ਨਾਵੈ। ਕਰ ਲਿਆ ਇਸ਼ਨਾਨ? ਕੀਤਾ ਹੀ ਨਹੀਂ। ਮੈਨੂੰ ਲੱਗਦਾ ਮੇਰੇ ਵਰਗਾ ਮੂੰਹ ਨਹੀਂ ਕੋਈ ਧੋਂਦਾ, ਬਾਟੀ ਚਾਹ ਦੀ ਲਾਉਣ ਨੂੰ ਕਰਦਾ ਪਹਿਲਾਂ ਹੈ ਬਈ। ਐਂ ਕਰ ਦੂ ਕਿਰਪਾ? ਕਿਤੇ ਕਿਰਪਾ ਕਰਦਾ? ਤੇ ਪਾਤਸ਼ਾਹ ਜੀ ਕਹਿੰਦੇ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸੱਜੋ ਪਾਣੀ ਸੰਗ ਪਾਣੀ। ਕਿਉਂ ਬਈ? ਪਾਣੀ ਵਰਗਾ ਜੀਵਨ ਬਣਾਇਆ ਹੈ। ਪਾਣੀ ਦੇ ਵਿੱਚੋਂ ਪਾਣੀ ਕੱਢ ਲਿਆ, ਪਾਣੀ ਵਿੱਚ ਮਿਲਾਤਾ। ਇਹਦਾ ਭਾਵ ਕੀ ਹੈ? ਵੀ ਜੇ ਜੀ ਸਤਿਗੁਰਾਂ ਨੇ ਸਾਨੂੰ ਗੁਰਮਤਿ ਦੇ ਧਾਰਨੀ ਬਣਾਂਗੇ, ਗੁਰਮਤਿ ਦੇ ਧਾਰਨੀ ਬਣਾਂਗੇ, ਗੁਰੂ ਦੇ ਆਸੇ ਅਨੁਸਾਰ ਚੱਲਾਂਗੇ, ਫਿਰ ਉਹੇ ਜਿਹੇ ਹੋਵਾਂਗੇ ਨਾ। ਕਿਉਂ ਬਈ? ਉਹ ਬਣੇ ਕੋਈ ਨਹੀਂ, ਔਲ ਘਰੀ ਬੈਠੇ ਸੁਣੀ ਜਾਂਦੇ, ਕੀ ਲੋੜ ਹੈ, ਇੱਥੇ ਹੀ ਮੱਥਾ ਟੇਕ ਲੈਂਦੇ ਆ। ਹੈ ਬਈ, ਐ ਨਹੀਂ ਗੱਲ ਬਣਨੀ। ਗੁਰੂ ਦੇ ਟੱਚ ਚ ਆਉਣਾ ਪੈਣਾ, ਟੱਚ ਚ। ਅਸੀਂ ਤਾਂ ਗੁਰੂ ਦੇ ਚਰਨਾਂ 'ਚ ਹਾਜ਼ਰੀ ਉਦੋਂ ਲਵਾਉਣੇ ਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦਾ ਟਾਈਮ ਹੋ ਜੇ, ਜਾਂ ਮੇਰੇ ਵਰਗਾ ਆਨੰਦ ਸਾਹਿਬ ਪੜ੍ਹਨ ਲੱਗ ਜੇ। ਮਰਗਾਂ ਤੇ ਭੋਗਾਂ ਤੇ ਮਸਾਂ ਆਨੇ ਬਹਾਨੇ ਸਤਿਗੁਰਾਂ ਦੀ ਸੰਗਤ ਕਰਨ ਦਾ ਮਿਲਦਾ ਸਮਾਂ, ਉੱਥੇ ਵੀ ਨਹੀਂ ਆਉਂਦੇ, ਭੋਗ ਤੇ ਵੀ ਨਹੀਂ ਆਉਂਦੇ। ਚੱਲ ਬ੍ਰੈਡ ਪਕੌੜੇ ਖਾਣ ਦੇ ਲਾਲਚ ਨਾਲ ਹੀ ਅਗਲਾ ਆ ਜਾਂਦਾ ਵੀ ਚੱਲ ਹਾਜ਼ਰੀ ਕਹਿੰਦੇ। ਕਿਉਂ ਬਈ? ਜਿਹਦੀ ਖਾਈਏ ਬਾਜਰੀ ਉਹਦੇ ਭਰੀਏ ਹਾਜ਼ਰੀ, ਉਹ ਵੀ ਨਹੀਂ ਕਰਦੇ ਅਸੀਂ ਤਾਂ। ਕਿਉਂ ਬਈ? 5 ਮਿੰਟ ਨਾ 10 ਮਿੰਟ ਬਹਿੰਦੇ ਨਹੀਂ ਅਸੀਂ। ਨਾ ਬਈ, ਐ ਨਹੀਂ ਕਿਰਪਾ ਕਰਦਾ। ਇਹ ਕਿਰਪਾ ਜੇ ਕਰਾਉਣੀ ਹੈ ਤਾਂ ਕਹੋ ਦਿਓ ਸੱਜਣ ਅਸੀਸੜੀਆਂ ਜੇ ਹੋਵੇ ਸੋ ਮੇਲ। ਪਾਤਸ਼ਾਹ ਕਿਰਪਾ ਕਰ, ਇਹੋ ਜਿਹੇ ਗੁਰਮੁਖਾਂ ਨਾਲ ਮੇਲ ਮਿਲਾ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਰੱਬ ਦੇ ਨਾਲ ਜੋੜ ਦੇ।
ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਪੁ ਰਸਨਾ ਦੀਜੈ ਪ੍ਰਾਨ ਅਕੋਰ। ਜੋੜਦੇ ਕੋਈ? ਕਿਉਂ ਬਈ? ਕਿਹਾ ਹੀ ਨਹੀਂ ਕਦੇ, ਆਖੋ ਸਤਨਾਮ, ਕਿਹਾ ਹੀ ਨਹੀਂ ਕਦੇ। ਚਲੋ ਰਹੋ ਵਿਚਾਰ, ਢੀਠ ਬਹੁਤ ਹੈ, ਸੁਣ ਕੇ ਬਸ ਢੀਠ ਜਿਹੇ ਹੋਏ ਬੈਠੇ ਵੀ ਚੱਲ ਰਹੋ। ਕਿਉਂ ਬਈ? ਢੀਠ ਹੋ ਗਏ ਅਸੀਂ। ਇੱਕ ਤਾਂ ਹੁੰਦਾ ਮਹਾਰਾਜ ਨੇ ਗੱਲ ਕਰੀ, ਇੱਕ ਤਾਂ ਸਿਆਣੇ ਦੀ ਗੱਲ ਕਰੀਏ, ਇੱਕ ਨਿਆਣੇ ਦੀ ਗੱਲ ਕਰੀਏ, ਇੱਕ ਇਆਣੇ ਦੀ ਗੱਲ ਕਰੀਏ। ਇਆਣਾ ਜਮਾ ਢੀਠ ਬੰਦਾ ਸਿਰੇ ਦਾ, ਤੇ ਉਹਨਾਂ ਢੀਠਾਂ ਵਿੱਚੋਂ ਅਸੀਂ ਵੀ ਹਾਂ ਢੀਠ ਹੈ ਜਿਹੜੇ ਸਿਰੇ ਦੇ, ਵੀ ਰੋਜ਼ ਹੀ ਸੁਣੀ ਜਾਂਦੇ, ਰੋਜ਼ ਹੀ ਸੁਣੀ ਜਾਂਦੇ, ਸੁਣ ਕੇ ਵੀ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਨਹੀਂ ਆਉਣਾ। ਕਿਉਂ ਬਈ? ਆਉਣੇ ਨਹੀਂ ਅਸੀਂ। ਫਿਰ ਸਾਚਾ ਸਤਿਗੁਰ ਕਿਆ ਕਰੈ ਜਾਂ ਸਿੱਖਾਂ ਮੈਂ ਚੂਕ। ਸਤਿਗੁਰ ਜੀ ਨੇ ਵੀ ਪੱਲਾ ਛਡਾ ਲਿਆ, ਕਹਿੰਦੇ ਨਾ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੈ, ਫਿਰ ਗੁਰੂ ਵੀ ਕੀ ਕਰੂ ਉੱਤੇ, ਕੀ ਕਰੂ ਗੁਰੂ? ਕਿਉਂ ਬਈ? ਕਬੀਰ ਸਾਚਾ ਸਤਿਗੁਰ ਕਿਆ ਕਰੈ ਜਾਂ ਸਿੱਖਾਂ ਮੈਂ ਚੂਕ। ਅੰਧੇ ਕਨਾ ਲਾਗੀ ਜੋ ਬਾਂਸ ਵਜਾਈਐ ਫੂਕ। ਕਹਿੰਦੇ ਭਾਈ ਇਹ ਤਾਂ ਕਹਿੰਦੇ ਅੰਨੇ ਦੇ ਹੱਥ 'ਚ ਫੜਾਤੀ ਬਾਂਸ ਦੀ ਪੂਰੀ, ਕਹਿੰਦੇ ਲੈ, ਕਹਿੰਦੇ ਫੂਕਣੀ ਹੈ ਇਹਦੇ ਵਿੱਚ, ਫੂਕ ਮਾਰ। ਉਹਨੂੰ ਫੂਕ ਮਾਰਦਾ, ਬਾਂਸ ਹੁੰਦਾ ਵਿਚਾਲੇ ਬੰਦ, ਉਹ ਵਿਚਾਰਾ ਫੂਕਾਂ ਮਾਰੀ ਜਾਂਦਾ, ਉਹਦੇ ਮੂੰਹ ਤੇ ਹੀ ਵੱਜੀ ਜਾਂਦੀ, ਉਹਦਾ ਕੋਈ ਤੁਕ ਹੀ ਨਹੀਂ। ਬਸ ਆਹੀ ਇਹੋ ਜਿਹੇ ਅੰਨਿਆਂ ਦੇ ਹੱਥ ਫੂਕਣੀ ਫੜਾਈ ਹੋਈ ਆ ਸਾਧ ਸੰਗਤ, ਉਹ ਹਾਲ ਸਾਡਾ ਹੈ। ਫਿਰ ਸਤਿਗੁਰੂ ਜੀ ਵੀ ਕੀ ਕਰਨ ਭਾਈ, ਫਿਰ ਮਰਦੇ ਆ ਅਸੀਂ, ਦੁਖੀ ਆ ਜੀ, ਅਸੀਂ ਆਏ ਆ ਜੀ, ਸਾਨੂੰ ਆਹ ਹੋ ਗਿਆ ਜੀ, ਸਾਨੂੰ ਵਾਹ ਹੋ ਗਿਆ, ਸਾਨੂੰ ਘਾਟਾ ਪੈ ਗਿਆ ਜੀ, ਸਾਡੇ ਆਹ ਨਹੀਂ ਹੋਇਆ ਜੀ, ਸਾਡੇ ਉਹ ਨਹੀਂ ਹੋਇਆ। ਫਿਰ ਇੱਦਾਂ ਕਰਦੇ ਰਹਿੰਦੇ ਆ, ਕਿਉਂਕਿ ਅਸੀਂ ਅਰਦਾਸਾਂ ਰੋਜ਼ ਕਰਦੇ ਆ ਨਾ, ਆਖੋ ਸਤਨਾਮ, ਅਸੀਂ ਅਰਦਾਸਾਂ ਕਰਦੇ। ਮਹਾਰਾਜ ਕਹਿੰਦੇ ਅਰਦਾਸ ਕਰ ਅਸੀਸਾਂ ਦੇਵੋ ਭਗਤ ਕਰੇਵੋ ਮਿਲਿਆ ਕਾ ਕਹਿੰਦੇ। ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਾਨਾ, ਸੱਦਣਹਾਰਾ ਸਿਮਰਿਐ ਨਾਨਕ ਸੇ ਦੇ ਆਵਨ। ਫਿਰ ਘਰਾਂ ਘਰਾਂ ਵਿੱਚ ਲੋਕ ਇਹੋ ਸੁਨੇਹਾ ਦਿੰਦੇ ਨੇ ਕਿ ਅੱਜ ਫਲਾਨਾ ਮਰ ਗਿਆ ਹੈ, ਤੇ ਨਿਤ ਪ੍ਰਤੀ ਮਹਾਤਮਾ ਜਨ ਲੋਕਾਂ ਨੂੰ ਸੁਚੇਤ ਕਰਦੇ ਹੋਏ ਸੱਦੜੇ ਪਾਉਂਦੇ ਨੇ, ਭਾਵ ਦਿੰਦੇ ਨੇ ਕਿ ਮੌਤ ਸਭ ਨੂੰ ਆ ਰਹੀ ਹੈ। ਸਾਧ ਸੰਗਤ ਜੀ, ਸੱਦਣਹਾਰਾ ਸਿਮਰਿਐ ਨਾਨਕ ਸੇ ਦੇ ਵਨ। ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਉਹ ਸੱਦਣਹਾਰਾ, ਸੱਦਣ ਵਾਲੇ ਪਰਮੇਸ਼ਰ ਰੂਪ ਪਤੀ ਨੂੰ ਯਾਦ ਕਰੋ, ਸਿਮਰਨ ਕਰੋ, ਕਿਉਂਕਿ ਤੁਹਾਡੇ ਉੱਤੇ ਵੀ ਉਹ ਮੌਤ ਵਾਲਾ ਦਿਨ ਆਵੇਗਾ ਤੇ ਆਵੇਗਾ। ਕਹਿੰਦੇ ਸੱਦੜੇ ਆਏ ਤਿਨਾ ਜਾਣੀਐ ਹੁਕਮ ਸੱਚੇ ਕਰਤਾਰ। ਇਸ ਕਰਕੇ ਵੀ ਉਹ ਉਹਦਾ ਸੱਦਾ ਆਉਣ ਤੋਂ ਪਹਿਲਾਂ ਹੀ ਆਪਣੇ ਜੀਵਨ ਦੇ ਜਿਹੜੇ ਰਹਿੰਦੇ ਸਵਾਸ ਹੈ ਨਾ, ਉਹਨਾਂ ਨੂੰ ਸਫਲੇ ਕਰ ਲਈਏ। ਆਖੋ ਸਤਨਾਮ, ਸਫਲੇ ਕਰ ਲਈਏ ਸਾਸ। ਤੇ ਤੀਜਾ ਅਰਥ, ਸਿੱਖ ਕਹਿੰਦੇ ਸਤਿਗੁਰੂ ਜੀ ਉਸ ਪ੍ਰਮਾਤਮਾ ਦੀ ਪ੍ਰਾਪਤੀ ਕਿਵੇਂ ਹੋਵੇ? ਤਾਂ ਮਹਾਰਾਜ ਕਹਿੰਦੇ ਐ ਭਾਈ, ਸਤਨਾਮ ਰੂਪ ਬਾਣੀ ਵਿੱਚ ਸੰਬਤ, ਸੰਬਤ ਸ਼ਬਦ ਨੂੰ ਸੰਸਕ੍ਰਿਤ ਵਿੱਚ ਸੰਮਤ, ਸੰਪਤੀ ਸਮਝ ਕੇ, ਜਿਸ ਦੇ ਅਰਥਾਂ ਵਿੱਚੋਂ ਅਰਥ ਆਤਮ ਗਿਆਨ ਹੈ। ਸਾਧ ਸੰਗਤ ਜੀ, ਭਾਵ ਆਤਮ ਗਿਆਨ ਦੁਆਰਾ ਪਰਮੇਸ਼ਰ ਨਾਲ ਸੰਬੰਧ ਹੋਣਾ ਲਿਖਿਆ ਹੈ। ਇਸ ਲਈ ਸਤਸੰਗਤ ਵਿੱਚ ਮਿਲ ਕੇ ਪ੍ਰੇਮ ਰੂਪ ਬੈਰਾਗ ਸਹਿਤ ਸਾਧ ਸੰਗਤ ਜੀ ਅੰਤঃਕਰਨ ਦੇ ਵਿੱਚ ਸੰਸਕਾਰਾਂ ਰੂਪੀ ਕੇਸ ਪਿੱਛੇ ਹਟਾ ਕੇ ਕਹਿੰਦੇ ਇਹਦੇ ਵਿੱਚ ਸ਼ਰਧਾ ਰੂਪ ਤੇਲ ਪਾਉਣਾ ਕਰੋ ਭਾਈ, ਤਾਂ ਸਤਿਗੁਰ ਦੁਆਰਾ ਬ੍ਰਹਮ ਦੀ ਪ੍ਰਾਪਤੀ ਹੋਣੀ ਹੈ। ਦਿਓ ਸੱਜਣ ਅਸੀਸੜੀਆਂ ਜੋ ਹੋਵੈ ਸੋ। ਇਸ ਪ੍ਰਕਾਰ ਸੰਤਾਂ ਮਹਾਤਮਾ ਨੂੰ ਬੇਨਤੀ ਕਰੋ ਕਿ ਸੱਜਣ ਪੁਰਸ਼ੋ, ਤੁਸੀਂ ਸਾਨੂੰ ਅਸੀਸਾਂ ਬਖਸ਼ੋ ਕਿ ਸਾਡਾ ਉਸ ਮਾਇਆ ਪਤੀ ਮਾਲਕ ਨਾਲ ਮੇਲ ਹੋ ਜਾਵੇ। ਸੋ ਇਸ ਤਰ੍ਹਾਂ ਦੀਆਂ ਅਰਦਾਸ ਕਰਨ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ। ਕਹਿੰਦੇ ਮਾਨਸ ਜਨਮ ਹਰ ਪਾਈਐ, ਹਰ ਰਾਵਣ ਵੇਰਾ ਰਾਮ, ਗੁਰਮੁਖ ਮਿਲ ਸੁਹਾਗਣੀ ਰੰਗ ਹੋਆ ਘਨੇਰਾ ਰਾਮ, ਜਿਨ ਮਾਨਸ ਜਨਮ ਨ ਪਾਇਆ, ਤਿਨ ਭਾਗ ਮੰਦੇਰਾ ਰਾਮ। ਬੜੇ ਮੰਦੜੇ ਭਾਗ ਨੇ ਜਿਨ੍ਹਾਂ ਨੂੰ ਮਾਨਸ ਦੇਹੀ ਨਹੀਂ ਮਿਲੀ ਸਾਧ ਸੰਗਤ ਜੀ। ਕੁੱਤੇ ਬਿੱਲੇ ਜਾਨਵਰ ਕਿੰਨੇ ਨੇ ਰੁਲਦੇ ਫਿਰਦੇ ਆ ਸਾਧ ਸੰਗਤ ਜੀ। ਮਾਨਸ ਜਨਮ ਵੱਡ ਪੁੰਨੇ ਪਾਇਆ, ਦੇਹ ਸੋ ਕੰਚਨ ਚੰਗੜੀਆਂ। ਇਹ ਤਾਂ ਕੋਈ ਤੇਰੇ ਵੱਡੇ ਚੰਗੇ ਕੀਤੇ ਪਿਛਲੇ ਜਨਮਾਂ ਦੇ ਕਰਮ ਸੀ ਵੀ ਤੈਨੂੰ ਇਹ ਮਨੁੱਖਾ ਦੇਹੀ ਮਿਲ ਗਈ। ਆਖੋ ਸਤਨਾਮ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਐ ਭਾਈ, ਪਹਿਲਾਂ ਮਰਨ ਕਬੂਲ ਜੀਵਨ ਕੀ ਸਦ ਆਸ, ਹੋ ਸਭਨਾ ਕੀ ਰੇਲ ਕਾ ਤੂੰ ਆਓ ਹਮਾਰੇ ਪਾਸ। ਇਸ ਕਰਕੇ ਗੁਰੂ ਦੇ ਚਰਨਾਂ 'ਚ ਤਾਂ ਮਰਨਾ ਕਬੂਲ ਕਰਕੇ ਆਉਣਾ, ਆਖੋ ਸਤਨਾਮ। ਜਿਉਣ ਦੀ ਆਸ ਛੱਡਣੀ, ਜਿਉਣ ਦੀ ਆਸ। ਅਸੀਂ ਤਾਂ ਆਉਣੀ ਜਿਉਣ ਦੀ ਆਸ ਲੈ ਕੇ, ਆਖੋ ਸਤਨਾਮ। ਆਉਣੀ ਜਿਉਣ ਦੀ ਆਸ ਲੈ ਕੇ। ਮਹਾਰਾਜ ਕਹਿੰਦੇ ਨਹੀਂ ਭਾਈ, ਇੱਦਾਂ ਨਹੀਂ ਕਹਿੰਦੇ। ਅਗਲੇ ਸ਼ਬਦਾਂ ਵਿੱਚ ਮਹਾਰਾਜ ਕਹਿੰਦੇ, ਰਾਗ ਆਸਾ ਮਹੱਲਾ ਪਹਿਲਾ। ਹੁਣ ਆਸਾ ਰਾਗ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਿੱਖਾਂ ਨੂੰ ਉਪਦੇਸ਼ ਬਖਸ਼ਦੇ ਆ। ਕਹਿੰਦੇ ਛੇ ਘਰ, ਛੇ ਗੁਰ, ਛੇ ਉਪਦੇਸ਼। ਛੇ ਘਰ ਭਾਵ ਛੇ ਸ਼ਾਸਤਰ ਨੇ।
ਸਾਧ ਸੰਗਤ ਜੀ, 6 ਗੁਰ, 6 ਹੀ ਇਹਨਾਂ ਸ਼ਾਸਤਰਾਂ ਦੇ ਕਰਤਾ ਨੇ ਤੇ 6 ਉਪਦੇਸ਼, 6 ਹੀ ਇਹਨਾਂ ਦੇ ਵੱਖੋ ਵੱਖਰੇ ਉਪਦੇਸ਼। ਪਹਿਲਾ ਸ਼ਾਸਤਰ ਹੈ ਉਹ ਸਾਂਖ ਸ਼ਾਸਤਰ। ਭਾਵ ਇਹ ਕਿਹਨੇ ਲਿਖਿਆ? ਇਹ ਲਿਖਿਆ ਸੀ ਕਪਿਲ ਮੁਨੀ ਜੀ ਨੇ। ਆਖੋ ਸਤਨਾਮ। ਕਪਿਲ ਮੁਨੀ ਨੇ। ਇਹ ਸ਼ਾਸਤਰ ਈਸ਼ਵਰ ਨੂੰ ਨਹੀਂ ਮੰਨਦਾ। ਈਸ਼ਵਰ ਕਿਹਨੂੰ ਕਹਿੰਦੇ ਆ? ਹੈ ਪਰਮਾਤਮਾ ਨੂੰ, ਭਗਵਾਨ। ਉਹਦੇ ਬਾਰੇ ਉਹ ਕਹਿੰਦਾ ਵੀ ਭਗਵਾਨ ਹੈ ਨਹੀਂ, ਇਹ ਅਨਿਸ਼ਰਵਾਦੀ ਹੈ, ਇਹ ਕਿਸੇ ਤੇ ਡਿਪੈਂਡ ਨਹੀਂ ਰਹਿੰਦਾ। ਆਖੋ ਸਤਨਾਮ। ਇਹ ਕਿਸੇ ਤੇ ਡਿਪੈਂਡ ਨਹੀਂ ਰਹਿੰਦਾ ਵੀ ਰੱਬ ਮੈਨੂੰ ਦੇਊ। ਜਿਵੇਂ ਅਸੀਂ ਵੀ ਰੱਬ ਤੇ ਡੋਰੀਆਂ ਸਿੱਟੀ ਰੱਖਦੇ ਹਾਂ ਵੀ ਡੱਕਾ ਤੋੜਨਾ ਨਹੀਂ, ਕੰਮ ਕਰਨਾ ਨਹੀਂ, ਵੀ ਰੱਬ ਨੇ ਮੈਨੂੰ ਜੀ ਕੁਛ ਦਿੱਤਾ ਨਹੀਂ, ਮੈਂ ਗਰੀਬ ਹਾਂ ਜੀ, ਮੈਂ ਗਰੀਬ ਹਾਂ ਜੀ, ਮੈਂ ਗਰੀਬ ਹਾਂ ਜੀ, ਡਾਕਟਰ ਕੋਲੇ ਗਿਆ ਨਹੀਂ, ਦਵਾਈ ਲੈਤੀ ਨਹੀਂ, ਹਾਏ ਮਰ ਗਿਆ, ਮੈਨੂੰ ਆਹ ਰੋਗ ਹੈ, ਮੈਨੂੰ ਆਹ ਰੋਗ ਹੈ। ਉਹ ਹੀਲਾ ਹੀ ਨਹੀਂ ਕੋਈ ਕੀਤਾ। ਆਖੋ ਸਤਨਾਮ। ਉਹ ਇਹ ਕਹਿੰਦਾ ਵੀ ਰੱਬ ਵੀ ਤਾਂ ਕਿਰਪਾ ਕਰੂਗਾ ਜੇ ਬੰਦਾ ਮਿਹਨਤ ਕਰੂ। ਆਖੋ ਸਤਨਾਮ। ਇਹ ਕਿਸੇ ਦੇ ਆਸ਼ੀਰਵਾਦ ਤੇ ਡਿਪੈਂਡ, ਇਹ ਕਿਸੇ ਤੇ, ਇਹ ਆਪਣੇ ਆਪ ਨੂੰ ਕਾਇਮ ਰੱਖਣ ਵਾਸਤੇ ਉਪਦੇਸ਼ ਦਾ, ਬੰਦੇ ਨੂੰ ਸਵੈਮਾਨੀ ਬਣਾਉਂਦਾ ਵੀ ਹੋਰ ਨਹੀਂ ਕਿਸੇ ਨੇ ਤੇਰੇ ਕੰਮ ਆਉਣਾ, ਤੇਰੇ ਕੀਤੇ ਨੇ ਕੰਮ ਆਉਣਾ, ਤੇਰੇ ਕਰਮਾਂ ਨੇ ਕੰਮ ਆਉਣਾ। ਸਭ ਕਰਮਾਂ ਉੱਪਰ ਨਿਬੜੈ। ਕਰਮਾਂ ਦੇ ਆਸਰੇ ਬੰਦਾ ਅਮੀਰ ਹੈ ਤੇ ਕਰਮਾਂ ਦੇ ਆਸਰੇ ਹੀ ਬੰਦਾ ਗਰੀਬ। ਆਖੋ ਸਤਨਾਮ। ਹੁਣ ਇਸ ਕਰਕੇ ਕੀ ਕਹਿੰਦੇ ਆ ਫਿਰ? ਇਹ ਨਿਆਂ ਸ਼ਾਸਤਰ ਇਹ ਲਿਖਿਆ ਸੀ ਗੌਤਮ ਮੁਨੀ ਨੇ। ਇਹ ਜੁਗਤੀ ਨੂੰ ਪ੍ਰਧਾਨ ਮੰਨਦਾ ਹੈ। ਇਸ ਅਨੁਸਾਰ ਜੁਗਤੀ ਚਿੰਤਨ ਦੁਆਰਾ ਪੁਰਸ਼ ਦੀ ਬੁੱਧੀ ਤੀਵਰ ਹੁੰਦੀ ਹੈ ਤੇ ਤਦ ਇਹ ਮੰਨਣ ਕਾਰਨ ਵਿੱਚ ਸਮਰੱਥ ਹੁੰਦਾ। ਇਹ ਕਰਤਾ ਕਰਤਰੀ ਭਾਵ ਨੂੰ ਸਿੱਧ ਕਰਦਾ ਹੈ। ਇਹ ਕਰਮ ਨੂੰ ਪ੍ਰਧਾਨ ਮੰਨਦਾ ਹੈ, ਕਰਮ ਨੂੰ, ਵੀ ਬੰਦਾ ਕੰਮ ਕਰੇ, ਕੰਮ ਦੇ ਉੱਤੇ। ਤੇ ਤੀਜਾ ਸਾਧ ਸੰਗਤ ਜੀ, ਵਿਸ਼ੇਸ਼ਕ ਸ਼ਾਸਤਰ ਜਿਹੜਾ ਲਿਖਿਆ ਕਨਭੁਕ ਮੁਨੀ ਨੇ, ਜਿਹਨੂੰ ਕਨਾਦ ਮੁਨੀ ਵੀ ਕਹਿੰਦੇ ਸੀ। ਤੇ ਇਹ ਕਾਲਵਾਦੀ ਆ, ਭਾਵ ਸਮੇਂ ਨੂੰ ਸਤ ਮੰਨਣਾ। ਜਿਵੇਂ ਕਹਿੰਦੇ ਕਬੀਰ ਕਾਲ ਕਰੰਤਾ ਆਜ ਕਰ, ਆਜ ਕਰੇ ਸੋ ਅਬ। ਕਹਿੰਦੇ ਤੂੰ ਕੱਲ ਤੇ ਨਾ ਕੰਮ ਛੱਡ, ਸਮਾਂ ਨਹੀਂ ਵੇਖਣਾ। ਹੁਣ ਅਸੀਂ ਸਮਾਂ ਹੀ ਵੇਖਦੇ ਰਹਿੰਦੇ, ਆਖੋ ਸਤਨਾਮ। ਜੇ ਕਹਿ ਦਈਏ ਨਿਆਣੇ ਨੂੰ ਗੁਰਦੁਆਰੇ ਭੇਜ ਦਿਓ ਜੀ, ਹਜੇ ਤਾਂ ਨਿਆਣਾ ਜੀ, ਕਿਉਂ ਬਈ? ਐਂ ਕਹਿੰਦੇ ਆ ਜੀ ਜਦੋਂ ਥੋੜ੍ਹਾ ਜਿਹਾ ਬਚਪਨਾ, ਹਜੇ ਕੀ ਹੈ ਜੀ, ਇਹ ਤਾਂ ਖਾਣ ਪੀਣ ਦੀ ਉਮਰ ਹੈ ਜੀ, ਆਖੋ ਸਤਨਾਮ। ਹੁੰਦੇ ਆ ਨਾ ਕਈ ਵੀ ਅੱਜ ਹਜੇ ਕੀ ਹੈ ਜੀ, ਅੰਮ੍ਰਿਤ ਛਕ ਲਓ। ਨਾ ਜੀ, ਹਜੇ ਤਾਂ ਫਿਰ ਕੰਮ ਕਾਰਾਂ 'ਚ ਜੀ ਉਲਝੇ ਰਹਿੰਦੇ ਆ ਜੀ। ਫਿਰ ਤੁਹਾਨੂੰ ਪਤਾ ਜੀ ਰਿਸ਼ਤੇਦਾਰ ਵੀ ਇਹੋ ਜਿਹੇ ਤੇ ਖਾਣ ਪੀਣ ਵਾਲੇ ਜੀ, ਫਿਰ ਉਹੋ ਜਿਹਾ ਕੁਝ ਫੇਰ ਸਕੇ ਬੁੱਢਾ ਹੋ ਜਾਂਦਾ ਮੁੜ ਕੇ ਬਸ, ਆਖੋ ਸਤਨਾਮ। ਕਿਉਂ ਵੀ? ਸਮੇਂ ਦੇ ਮੁਤਾਬਕ ਇਹ ਸਮੇਂ ਨੂੰ ਕਹਿੰਦਾ ਵੀ ਸਮੇਂ ਦੀ ਵਿਚਾਰ ਕਰੋ ਵੀ ਮਨੁੱਖਾ ਦੇਹ ਵੀ ਇੱਕ ਸਮਾਂ ਹੈ। ਜੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਵੀ ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਤੇ ਪ੍ਰਮਾਤਮਾ ਦੀ ਬੰਦਗੀ ਕਰਨੀ ਹੈ, ਸਿਮਰਨ ਕਰਨਾ। ਇਹ ਸਮੇਂ ਦੀ ਤਾਕੀਦ ਕਰਦਾ ਹੈ ਤੇ ਸਮੇਂ ਨੂੰ ਸੱਚ ਕਰਕੇ ਮੰਨਣਾ ਵੀ ਸਮਾਂ ਇੱਕ ਵਾਰੀ ਆ ਗਿਆ ਮੁੜ ਕੇ ਨਹੀਂ ਆਉਂਦਾ। ਆਖੋ ਸਤਨਾਮ। ਲੰਘ ਗਿਆ ਤਾਂ ਸਮਾਂ, ਸਮਾਂ ਲੰਘ ਜੇ ਮੁੜ ਕੇ ਹੱਥ ਨਹੀਂ ਆਉਂਦਾ। ਇਹ ਸਮੇਂ ਦੇ ਵਿੱਚ ਪਰਪੱਕ ਰਹਿਣ ਨੂੰ ਤਾਕੀਦ ਕਰਦਾ ਹੈ। ਤੇ ਫਿਰ ਸਾਧ ਸੰਗਤ ਜੀ, ਚੌਥਾ ਸ਼ਾਸਤਰ ਹੈ ਮੀਮਾਂਸਾ। ਇਹ ਕਰਮਵਾਦੀ ਹੈ। ਪੰਜ ਪ੍ਰਕਾਰ ਦੇ ਕਰਮ ਮੰਨਦਾ ਇਹ: ਨਿਤ ਕਰਮ, ਦੂਜਾ ਨਿਮਿਤ ਕਰਮ, ਤੀਜਾ ਕਾਮਕ ਕਰਮ ਤੇ ਚੌਥਾ ਪ੍ਰਾਸ਼ਚਿਤ ਕਰਮ ਤੇ ਪੰਜਵਾਂ ਨਖਿੱਧ ਕਰਮ, ਜਿਵੇਂ ਬ੍ਰਹਮ ਹੱਤਿਆ। ਸਾਧ ਸੰਗਤ ਜੀ, ਵਿਧੀ ਕਰਮ ਚਾਰ ਪ੍ਰਕਾਰ ਦਾ ਮੰਨਦੇ, ਜਿਸ ਦੁਆਰਾ ਅੰਤঃਕਰਨ ਸ਼ੁੱਧੀ ਮੋਕਸ਼ ਮੰਨਦਾ, ਭਾਵ ਸਵਰਗ ਪ੍ਰਾਪਤੀ ਨੂੰ ਹੀ ਮੋਕਸ਼ ਮੰਨਦਾ। ਸ਼ਾਸਤਰ ਵਿਧਿਤ ਕਰਮਾਂ ਨੂੰ ਮੋਕਸ਼ ਮੰਨਦਾ। ਪਰ ਕਹਿੰਦੇ ਬੰਦੇ ਨੇ ਕਰਮ ਵੀ ਕਰਨੇ ਆ। ਇਹਦੇ ਵਿੱਚ ਆ ਜਾਂਦਾ ਨਿਤ ਕਰਮ। ਨਿਤ ਦਾ ਭਾਵ ਨਿਤਨੇਮ, ਹਰ ਰੋਜ਼ ਕਰਨਾ। ਜਿਵੇਂ ਗੁਰੂ ਕੇ ਸਿੱਖ ਨੂੰ ਨਿਤਨੇਮ ਕਰਨ ਦੀ ਤਾਕੀਦ ਦਿੱਤੀ ਮਹਾਰਾਜ ਨੇ ਵੀ ਅੰਮ੍ਰਿਤ ਵੇਲੇ ਉੱਠਣਾ, ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਜੇ ਨਹੀਂ ਆਉਂਦਾ ਤਾਂ ਸੁਣਨਾ। ਦੂਜਾ ਹੈ ਨਿਮਿਤ, ਕਿਸੇ ਦੇ ਨਿਮਿਤ ਕਰਨਾ। ਜਿਵੇਂ ਘਰ ਵਿੱਚ ਖੁਸ਼ੀ ਆ ਗਈ, ਖੁਸ਼ੀ ਦੇ ਸੰਬੰਧ ਵਿੱਚ ਗੁਰੂ ਦੇ ਚਾਅ ਨਾਲ ਹੀ ਚਰਨ ਪਵਾ ਲਏ, ਸ਼ੁਕਰਾਨੇ ਕਰਨੇ। ਤੇ ਤੀਜਾ ਕਾਮਕ, ਕਿਸੇ ਕਾਰਜ ਨੂੰ ਲੈ ਕੇ ਸਤਿਗੁਰੂ ਜੀ ਦਾ ਓਟ ਆਸਰਾ ਲੈਣਾ, ਘਰ ਦਾ ਨਿਉ ਪੱਥਰ ਰੱਖਣਾ ਜਾਂ ਘਰ ਦਾ ਮਹੂਰਤ ਕਰਨਾ, ਉਹਨੂੰ ਕਾਮਕ ਵੀ ਕਿਸੇ ਕੰਮ ਦੇ ਪ੍ਰਤੀ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈਣਾ। ਤੇ ਚੌਥਾ ਪ੍ਰਾਸ਼ਚਿਤ, ਕੋਈ ਭੁੱਲ ਹੋ ਗਈ ਉਹਦੇ ਸੰਬੰਧ ਵਿੱਚ ਗੁਰੂ ਨੂੰ ਯਾਦ ਕਰਨਾ। ਤੇ ਪੰਜਵਾਂ ਨਖਿੱਧ ਕਰਮ, ਵੀ ਉਹ ਹੋਏ ਜੇ ਕਰਮ ਕਰਨੇ ਛੱਡ ਦਿਓ ਜਿਹਦੇ ਕਰਕੇ ਤੇਰੇ ਜੀਵਨ ਦੀ ਬਰਬਾਦੀ ਤੇ ਤੇਰੇ ਜੀਵਨ ਵਿੱਚ ਗਿਰਾਵਟ ਆਵੇ, ਇਹ ਕਰਮ ਸਿੱਖ ਨੇ ਨਹੀਂ ਕਰਨੇ। ਸੋ ਇਸ ਤਰ੍ਹਾਂ ਦੇ ਪੰਜ ਕਰਮ ਨੇ ਸਾਧ ਸੰਗਤ। ਗੁਰੂ ਸਾਹਿਬ ਕਿਰਪਾ ਕਰਨ। ਤੇ ਫਿਰ ਪੰਜਵਾਂ ਸ਼ਾਸਤਰ ਪਤੰਜਲ, ਪਤੰਜਲ ਸ਼ਾਸਤਰ, ਜਿਹਦਾ ਕਰਤਾ ਧਰਤਾ ਪਤੰਜਲੀ ਮੁਨੀ ਹੈ ਤੇ ਇਹ ਈਸ਼ਵਰਵਾਦੀ ਹੈ। ਭਾਵੇਂ ਇਸ ਦਾ ਉਪਦੇਸ਼ ਜੁਗਾ ਚਿਤ ਬਿਰਤੀ ਨਿਰੋਧਾ, ਪੰਜ ਪ੍ਰਕਾਰ ਦੀਆਂ ਬਿਰਤੀਆਂ ਨੇ: ਪ੍ਰਮਾਣ ਬਿਰਤੀ, ਦੂਜੀ ਵਿਪਰਤੀ, ਤੇ ਤੀਜਾ ਨਿੰਦਰਾ, ਚੌਥਾ ਵਿਕਲਪ ਤੇ ਪੰਜਵਾਂ ਸਿਮਰਤੀ ਨੂੰ ਰੋਕ ਕੇ ਪੰਜਾਂ ਕਲੇਸ਼ਾਂ ਵਿਦਿਆ ਸਮਤਾ ਅਨਵੇਸ਼। ਭਾਵ ਕਹਿਣ ਦਾ ਭਾਵ ਇਹ ਪੰਜ ਤਰ੍ਹਾਂ ਦੀਆਂ ਜੁਗਤੀਆਂ ਨੇ ਸਾਧ ਸੰਗਤ ਜੀ, ਪ੍ਰਮਾਤਮਾ ਨੂੰ ਧਿਆਉਣ ਵਾਸਤੇ, ਪਾਉਣ ਵਾਸਤੇ। ਸੋ ਕਰੋ ਵਿਚਾਰ, ਇਹਦੀ ਵਿਚਾਰ ਮੈਂ ਕੱਲ੍ਹ ਨੂੰ ਤੁਹਾਡੇ ਨਾਲ ਇਸੇ ਪ੍ਰਸੰਗ ਦੇ ਤਹਿਤ ਕਰਾਂਗਾ, ਸਮਾਂ ਹੋ ਗਿਆ ਤੇ ਬੜੀਆਂ ਗੂੜ੍ਹ ਗੱਲਾਂ ਨੇ, ਬਹੁਤ ਗੂੜ੍ਹ ਸ਼ਾਸਤਰਾਂ ਦੀਆਂ, ਪੰਜ ਛੇ ਸ਼ਾਸਤਰ, ਛੇ ਘਰ, ਛੇ ਉਪਦੇਸ਼, ਛੇ ਅੰਗ, ਪੰਜ ਨੇ ਕੀਤੇ, ਛੇਵੇਂ ਦੀ ਕੱਲ੍ਹ ਨੂੰ ਵਿਚਾਰ ਕਰਾਂਗੇ ਹੋਰ ਵੀ ਖੁੱਲ੍ਹ ਕੇ। ਬੜਾ ਕੁਝ ਹੈ ਗੁਰਬਾਣੀ ਦੇ ਇੱਕ ਸ਼ਬਦ ਦੇ ਵਿੱਚੋਂ ਕਿੰਨੇ ਕਿੰਨੇ ਭੇਦ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੱਸਦੇ। ਤਾਂਹੀਓ ਤਾਂ ਸ਼ਾਸਤਰ ਤੇ ਸਿਮਰਤ ਦੀ ਗੱਲ ਮੇਰੇ ਪਾਤਸ਼ਾਹ ਕਰਦੇ ਨੇ ਗੁਰਬਾਣੀ ਦੇ ਵਿੱਚ, ਵੇਦਾਂ ਦੀ ਗੱਲ ਕਰਦੇ ਨੇ। ਉਹ ਸੰਖੇਪ ਮਾਤਰ ਮਹਾਰਾਜ ਸਾਰਾ ਸਾਰ ਨਿਚੋੜ ਕੱਢ ਕੇ ਜਪਜੀ ਸਾਹਿਬ ਦੇ ਵਿੱਚ, ਰਹਿਰਾਸ ਦੇ ਵਿੱਚ, ਕੀਰਤਨ ਸੋਹਿਲੇ ਦੇ ਵਿੱਚ ਪਾਇਆ ਵੀ ਗੁਰੂ ਕੇ ਸਿੱਖ ਹੱਥ ਨੇ ਤੜਕੇ ਇਸ ਬਾਣੀ ਨੂੰ ਪੜ੍ਹਨ, ਸੌਣ ਵੇਲੇ ਪੜ੍ਹਨ ਤੇ ਇਹਨਾਂ ਵਿੱਚ ਕੁਝ ਨਾ ਕੁਝ ਖੱਟਣ ਦਾ ਯਤਨ ਕਰ। ਤਾਂ ਕਰਕੇ ਮਹਾਰਾਜ ਕਹਿੰਦੇ ਆ, ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਣ ਸੁਹੇਲਾ, ਔਧ ਘਟੈ ਦਿਨ ਸੁਨੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ ਆਪਣਾ ਜਿਹੜਾ ਅਸਲ ਕਾਰਜ ਆ ਮਨੁੱਖਾ ਜਨਮ ਦਾ ਭਗਤੀ ਕਰਨ ਦਾ, ਉਹ ਸਵਾਰਨ ਦਾ ਯਤਨ ਕਰੀਏ। ਸੋ ਵਿਚਾਰਾਂ ਕਰਦਿਆਂ ਤੋਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਆਓ ਜੀ ਅਰਦਾਸ ਬੇਨਤੀ ਕਰੀਏ, ਬੁਲਾਈਏ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।